ਆਉਣ ਵਾਲੀ ਪੰਜਾਬੀ ਫਿਲਮ ਛਾ ਕੋਟ ਦੀ ਪ੍ਰੈਸ ਕਾਨਫਰੰਸ ਇਲਾਕਾ ਛਾ ਕੋਟ ਵਿਖੇ ਸ਼ਾ ਢਾਬੇ ਵਿੱਚ ਕੀਤੀ ਗਈ ਜਿਸ ਬਾਰੇ ਫਿਲਮ ਛਾ ਕੋਟ ਦੇ ਨਿਰਮਾਤਾ ਨੇ ਫਿਲਮ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਐਕਟਰ ਗੁਰੁੰਦਾਵਾ ਨੂੰ ਇਸ ਫਿਲਮ ਵਿੱਚ ਇੱਕ ਵਹਿਨ ਚ ਉਦਰ ਦੇ ਦਿਖਾਇਆ ਗਿਆ ਹੈ ਅਤੇ ਉਹਨਾਂ ਤੇ ਮੀ ਪੈ ਰਿਹਾ ਹੈ ਤੇ ਉਹਨਾਂ ਦੇ ਪਿੱਛੇ ਇੱਕ ਖੂਬਸੂਰਤ ਗਾਣਾ ਚੱਲ ਰਿਹਾ ਹੈ ਜੋ ਕਿ ਬਹੁਤ ਹੀ ਵਧੀਆ ਸੀਨ ਹੈ ਸੋ ਪਬਲਿਕ ਨੂੰ ਮੈਸੇਜ ਦੇਣਾ ਹੈ ਕਿ ਆਪਣੇ ਪਰਿਵਾਰ ਸਮੇਤ ਆਓ ਤੇ ਇਸ ਸ਼ਾਹਕੋਟ ਫਿਲਮ ਦਾ ਆਨੰਦ ਮਾਣੋ ਇਸ ਮੌਕੇ ਫਿਲਮ ਦੇ ਡਾਇਰੈਕਟਰ ਤੇ ਪ੍ਰੋਡਿਊਸਰ ਮੌਜੂਦ ਸਨ ਅੱਜਕੱਲ ਤੁਹਾਡੇ ਸਾਰਿਆਂ ਦਾ ਤੇ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਆਉਣ ਦੇ ਲਈ ਕਿਉਂਕਿ ਅਮ੍ਰਿਤਸਰ ਮੇਨ ਇਲਾਕਾ ਹੈ ਔਰ ਮੈਨੂੰ ਲੱਗਦਾ ਕਿ ਮਾਝੇ ਵਾਲਿਆਂ ਦੀ ਤੁਹਾਡਾ ਸਪੋਰਟ ਜਿਹੜਾ ਬੜਾ ਵੱਡਾ ਹੈ ਸ਼ਾਕੂਟ ਫਿਲਮ ਨੂੰ ਲੱਗਦਾ ਸਾਰਿਆਂ ਨੂੰ ਪਤਾ ਹੈ ਸਾਰਿਆਂ ਨੂੰ ਪਤਾ ਹੈ ਨਾ ਫਿਲਮ ਟ੍ਰੇਲਰ ਵੇਖ ਲਿਆ ਸਾਰਿਆਂ ਨੇ ਕਿਹੜਾ ਟ੍ਰੇਲਰ ਵੇਖਿਆ ਪਹਿਲਾਂ ਮੈਨੂੰ ਇਹ ਦੱਸੋ ਵੀ ਕਿਹੜੀ ਚੀਜ਼ ਜਿਹੜੀ ਫਿਲਮ ਚ ਨੋਟਿਸ ਕੀਤੀ ਮੀਡੀਆ ਨੇ ਆਪਾਂ ਤੇ ਇੱਕ ਚੀਜ਼ ਇਹ ਵੇਖੀ ਹੈ ਵੀ ਇਹਨੂੰ ਡਾਇਰੈਕਟ ਸਾਡੇ ਵੱਡੇ ਭਰਾ ਨੇ ਕੀਤਾ ਰਜੀਵ ਭਾਈ ਨੇ ਉਸ ਤੋਂ ਬਾਅਦ ਤੇ ਆਪਾਂ ਜਾਈਏ ਫਿਰ ਵੱਡਾ ਕਹਿ ਕੇ ਘਰ ਆਪਾਂ ਜਾਈਏ ਫਿਰ ਮੈਂ ਇਹ ਚੀਜ਼ ਕਹਿ ਰਿਹਾ ਉਸ ਤੋਂ ਬਾਅਦ ਗੁਰੂ ਭਾਜੀ ਜਿਨ੍ਹਾਂ ਨੂੰ ਅੱਗੇ ਗਾਣਿਆਂ ਚ ਤੇ ਬਹੁਤ ਵਾਰੀ ਦੇਖਿਆ ਵਾ ਨੇ ਲੀਟ ਦੇਖ ਰਹੇ ਆ ਬਹੁਤ ਵੱਡੀ ਗੱਲ ਆ ਗੁਰਸ਼ਬਦ ਜੀ ਨੂੰ ਆਪਾਂ অলਰੈਡੀ ਦੇਖ ਚੁੱਕੇ ਆ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਤੁਹਾਡੀ ਤੇ ਮੈਂ ਕਿਹਨਾਂ ਪ੍ਰੀਫ ਕਰਨ ਦੀ ਲੋੜ ਹੀ ਨਹੀਂ ਕਿਉਂਕਿ ਸਾਰੀ ਦੁਨੀਆ ਕਰਦੀ ਆ ਅੱਛਾ ਇਹ ਕਹਿੰਦਾ ਬੜੀ ਚੰਗੀ ਗੱਲ ਹੈ ਕਿ ਉਹ ਕਹਿੰਦੇ ਵੀ ਨਿੱਗੀਆਂ ਗੱਲ ਵਕੜੀਆਂ ਪਾਈਆਂ ਨੂੰ ਤੇ ਸਭ ਹਿੰਦੂ ਸਖਿਆ ਪਾਈਆਂ ਤੇ ਸੱਚ ਬੋਲਦੀਆਂ ਅਖਬਾਰਾਂ ਨੂੰ ਸਰਹੱਦ ਦੇ ਪਹਿਰੇਦਾਰਾਂ ਨੂੰ ਦੋਵੇਂ ਚੀਜ਼ਾਂ ਅੱਜ ਅਸੀਂ ਕਵਰ ਕਰ ਰਹੇ ਆ ਸਰਹੱਦ ਦੇ ਪਹਿਰੇਦਾਰੀ ਤੇ ਸੱਚ ਬੋਲਦੀਆਂ ਅਖਬਾਰਾਂ ਸੋ ਸ਼ਾਹਕੋਟ ਫਿਲਮ ਜਿਹੜੀ ਹੈ ਉਹ ਇਸ ਤਰ੍ਹਾਂ ਕੇ ਮੈਨੂੰ ਲੱਗਦਾ ਹੈ ਕਿ ਪੰਜਾਬੀ ਸਿਨੇਮੇ ਦੀ ਬੜੀ ਵੱਖਰੀ ਫਿਲਮ ਹੈ ਕਿ ਗੁਰੂ ਉਹਨਾਂ ਦੀ ਪਹਿਲੀ ਫਿਲਮ ਹੈ ਇਸ ਇਲਾਕੇ ਚੋਂ ਇੱਕ ਛੋਟੇ ਜਿਹੇ ਪਿੰਡ ਚੋਂ ਆਪਣੇ ਸੁਪਨਿਆਂ ਨਾਲ ਉੱਡਦਾ ਹੋਇਆ ਮੁੰਡਾ ਜਿਹਨੂੰ ਬਾਲੀਵੁੱਡ ਨੇ ਸਿਰ ਤੇ ਤੁਹਾਨੂੰ ਪਤਾ ਹੀ ਹੈ ਮਤਲਬ ਨਾਟ ਰੀਚੇਬਲ ਪੰਜਾਬ ਲਈ ਜਿਹੜਾ ਹੋਇਆ ਪਰ ਜਦੋਂ ਬੰਦਾ ਇੰਨੀ ਬੁਲੰਦੀ ਤੇ ਪਹੁੰਚ ਕੇ ਵਾਪਸ ਆਪਣੇ ਘਰ ਚ ਇਹ ਆਮਦ ਕਰਦਾ ਵੀ ਆਪਣੀ ਮਾਂ ਜ਼ੁਬਾਨ ਨੂੰ ਪ੍ਰਮੋਟ ਕਰਨਾ ਸਿਨੇਮੇ ਨੂੰ ਪ੍ਰਮੋਟ ਕਰਨਾ ਮਿਊਜ਼ਿਕ ਕਿੰਨਾ ਵੱਡਾ ਹੈ ਪਰ ਇਨੇ ਇਹ ਜ਼ਿੰਮੇਵਾਰੀ ਚੁੱਕੀ ਕਿ ਪੰਜਾਬੀ ਸਿਨੇਮਾ ਵੱਡਾ ਹੋਣਾ ਚਾਹੀਦਾ ਔਰ ਸ਼ਾਹਕੋਟ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਨੋਟਿਸ ਕਰਨ ਵਾਲੀ ਗੱਲ ਸੀਗੀ ਕਿ ਉਹਦੇ ਵਿੱਚ ਊੜਾ ਐੜਾ ਦੇ ਪ੍ਰੋਮੋ ਨਾਲ ਪ੍ਰਮੋਟ ਹੋਈ ਪੰਜਾਬੀ ਜ਼ੁਬਾਨ ਦੇ ਲਈ ਉਹ ਕਿੰਡੀ ਵੱਡੀ ਗੱਲ ਏ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿੱਥੇ ਅਸੀਂ 뮤직 ਦੇ ਨਾਲ ਦੱਸ ਰਹੇ ਹਾਂ ਉੱਥੇ ਅਸੀਂ ਇਹ ਦੱਸ ਰਹੇ ਹਾਂ ਕਿ ਪੰਜਾਬੀ ਜ਼ੁਬਾਨ ਕਿੰਨੀ ਅਮੀਰ ਏ ਜਿਹੜੇ ਬੱਚੇ ਇਹਨਾਂ ਨੂੰ ਫੋਲੋ ਕਰਦੇ ਨੇ ਗਾਣੇ ਉਹ ਇਹਨਾਂ ਕੋਲ ਜਦੋਂ ਊੜਾ ਜੜਾ ਸੱਖਣਗੇ ਉਹ ਤੁਹਾਨੂੰ ਪੁੱਛਣਗੇ ਵੀ ਊੜਾ ਜੜਾ ਸਾਨੂੰ ਸਿਖਾਓ ਤੁਹਾਨੂੰ ਆਉਂਦਾ ਕਿ ਨਹੀਂ ਤੁਸੀਂ ਦੁਬਾਰਾ ਤੋਂ ਸਿੱਖੋਗੇ ਜਿਹੜੇ ਭੁੱਲੇ ਹੋਏ ਸੋ ਗੁਰੂ ਦੀ ਇਹ ਪਹਿਲੀ ਫਿਲਮ ਹੈ ਗੁਰਸ਼ਬਦ ਦੇ ਨਾਲ ਰਜੀਤ ਸਿੰਘ ਰਾਜੀ ਇਹਨਾਂ ਨੇ ਡਾਇਰੈਕਟ ਕੀਤੀ ਹੈ ਮੈਨੂੰ ਲੱਗਦਾ ਕਿ ਆਪਾਂ ਜਿਹੜੇ ਵੀ ਸਵਾਲ ਕਰਨੇ ਗੁਰੂ ਨੂੰ ਹਾਂਜੀ ਗੁਰੂ ਜੀ ਐਲੀ ਮੂੜੀ ਆ ਤੁਹਾਡੀ ਹਾਂਜੀ ਜਵਾਬ ਆਉਣ ਵਾਸਤੇ ਤੇ ਇਹ ਜਿਹੜਾ ਆਈਡੀਆ ਸੀ ਟਾਬੇ ਦੇ ਆਪਾਂ ਪ੍ਰੈਸ ਕਾਨਫਰੰਸ ਕਰਨੀ ਸੀ ਇਹ ਮੇਰਾ ਹੀ ਸੀ ਹਾਂ ਇਹ ਮੈਂ ਕਿਉਂਕਿ ਤੁਸੀਂ ਕਿਉਂਕਿ ਦੇਖੋ ਇਹਦਾ ਨਾਮ ਵੀ ਬੜਾ ਚੁਣ ਕੇ ਦੇਖੋ ਤੁਹਾਡੀ ਫਿਲਮ ਦੇ ਨਾਲ ਮੈਚ ਕਰਦਾ ਦੇਖੋ ਅੱਜ ਤੱਕ ਤੁਸੀਂ ਕਦੇ ਆਏ ਹੋ ਢਾਬੇ ਦੇ ਪ੍ਰੋਮੋਸ਼ਨ ਕਰਨ ਲਈ ਕਿਉਂਕਿ ਅੱਜ ਤੱਕ ਗੁਰੂੰਦਾਬ ਦੀ ਫਿਲਮ ਨਹੀਂ ਨਾ ਆਈ ਔਰ ਤੁਸੀਂ ਹਰ ਵਾਰ ਜਦੋਂ ਮੇਰੀ ਫਿਲਮ ਆਇਆ ਕਰੇਗੀ ਤਾਂ ਨਵੇਂ ਨਵੇਂ ਜਿਹਾ ਗਾਵਾਂ ਦੇ ਇਨਵਾਈਟ ਕਰਾਂਗੇ ਤਾਂ ਕਿ ਤੁਹਾਨੂੰ ਵੀ ਕੁਝ ਨਵਾਂ ਅੱਖਾਂ ਨੂੰ ਵੀ ਦੇਖਣ ਨੂੰ ਮਿਲੇ ਤੇ ਇੱਕ ਐਕਸਪੀਰੀਅੰਸ ਵੀ ਨਵਾਂ ਮਿਲੇ ਤੇ ਆਪਾਂ ਆਪਣੇ ਰੂਟਸ ਨਾਲ ਹੋਰ ਵਧੀਆ ਤਰੀਕਾ ਨਾਲ ਜੁੜ ਸਕੀਏ ਆਪਾਂ 5 ਸਟਾਰ ਦੀਆਂ ਲੌਬੀ ਚੋਂ ਬਾਹਰ ਨਿਕਲ ਕੇ ਜਿੱਥੋਂ ਆਪਾਂ ਸ਼ੁਰੂ ਹੋਏ ਆ ਉੱਥੇ ਵਾਪਸ ਬਹਿ ਸਕੀਏ ਤੇ ਰਜੀਪ ਭਾਈ ਨਾਲ ਕੰਮ ਕਰਕੇ ਬਹੁਤ ਹੀ ਲੱਗਾ 2020 ਦੇ ਵਿੱਚ ਇਹਨਾਂ ਨੇ ਮੈਨੂੰ ਸਟੋਰੀ ਸੁਣਾਈ ਸੀ ਵਨ ਲਾਈਨਰ ਸੁਣਾਇਆ ਸੀ ਸਟੋਰੀ ਦਾ ਕਿ ਜਿਹੜੀ ਮੇਰੇ ਕੋਲ ਇੱਕ ਫਿਲਮ ਆ ਇਹਨਾਂ ਕੋਲ ਉਹਨਾਂ ਦੱਸਿਆ ਸੀ ਕਿ ਬੰਦੇ ਦੇ ਘਰ ਵਾਪਸ ਆਉਣ ਦੀ ਮੁੰਡੇ ਦੇ ਘਰ ਵਾਪਸ ਆਉਣ ਦੀ ਕਹਾਣੀ ਆ ਜੋ ਅਸੀਂ ਸਾਰੇ ਹੀ ਆਪਣੇ ਘਰ ਵਾਪਸ ਹੀ ਜਾ ਰਹੇ ਹਾਂ ਜੀ ఎవਰੀ ਡੇ ਜਿਵੇਂ ਜਿਵੇਂ ਅਸੀਂ ਦਿਨ ਕੱਟਦੇ ਆਂ ਸਾਨੂੰ ਆਪਣੇ ਘਰ ਦਾ ਜਿਆਦਾ ਮੋਹ ਹੁੰਦਾ ਜਦ ਆਪਾਂ ਜਿੱਥੇ ਵੀ ਹੋਈਏ ਦੁਨੀਆਂ 'ਚ ਕਿਸੇ ਵੀ ਕੋਨੇ ਤੇ ਬੈਠੇ ਹੋਈਏ ਆਪਾਂ ਇੱਕ ਦੂਜ ਨੂੰ ਆਹੀ ਪੁੱਛ ਲਾਂਗੇ ਵੀ ਤੁਹਾਡਾ ਪਿੰਡ ਕਿਹੜਾ ਤੁਸੀਂ ਕਿੱਥੋਂ ਤੁਹਾਡਾ ਬੈਕਗ੍ਰਾਉਂਡ ਕੀ ਆ ਤੇ ਵਾਪਸ ਮੁੜ ਤੁਰ ਕੇ ਆਪਾਂ ਪਿੰਡ ਹੀ ਜਾਣਾ ਜੀ ਤੇ ਇਹੀ ਸਟੋਰੀ ਆ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ ਤੇ ਰਜੀਪਾ ਨੂੰ ਮੈਂ ਕਹਿ ਆ ਕਿ ਜਦੋਂ ਵੀ ਮੈਂ ਫਿਲਮ ਕਰਾਂਗਾ ਮੈਂ ਆਹੀ ਕਰਾਂਗਾ ਤੇ ਜੇ ਕਿਸੇ ਨੂੰ ਤੁਸੀਂ ਦਿੱਤੀ ਐ ਫਿਲਮ ਤੇ ਫਿਰ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ। ਅੰਦੌਸ਼ਰ ਇੱਕ ਸਵਾਲ ਹੈ ਕੀ ਵਿਲੱਖਣ ਕੀ ਹੈਗਾ ਉਹ ਵੀ ਜਿਹੜੇ ਸਿਨੇਮਾ ਘਰ ਦਰਸ਼ਕ ਦੇ ਪ੍ਰੇਮੀ ਨੇ ਅਪਰੋਚ ਹੋਈਗੀ ਤੇ ਵੱਧ ਤੋਂ ਵੱਧ ਜਾਣਗੀ ਸਿਨੇਮਾ ਘਰਾਂ ਚ ਅੱਜ ਕੀ ਡਿਫਰੈਂਟ ਲੈ ਕੇ ਆਏ ਪੰਜਾਬੀ ਸਿਨੇਮਾ ਨੇ? ਅ ਇੱਕ ਤੇ ਇਹ ਫਿਲਮ ਦੇ ਵਿੱਚ ਆਪਾਂ ਪੰਜਾਬੀ ਨੂੰ ਬੜੇ ਡਿਫਰੈਂਟ ਤਰੀਕਿਆਂ ਨਾਲ ਪ੍ਰਮੋਟ ਕਰਿਆ ਹ ਤੱਕ ਜਿੰਨੀਆਂ ਵੀ ਫਿਲਮਾਂ ਆਈਆਂ। ਉਦੇ ਚ ਆਪਾਂ ਕਦੇ ਵੀ ਆਪਣੇ 35 ਅੱਖਰਾਂ ਦਾ ਜ਼ਿਕਰ ਨਹੀਂ ਕੀਤਾ ਆਪਾਂ ਦੱਸਿਆ ਨਹੀਂ ਕਿ ਪੰਜਾਬੀ ਸ਼ੁਰੂ ਕਿੱਥੋਂ ਹੋਈ ਹੈ ਇੱਕ ਤਾਂ ਆਪਾਂ ਉਹਨੂੰ ਬਹੁਤ ਮੇਨ ਰੱਖ ਕੇ ਪ੍ਰਮੋਸ਼ਨ ਕਰ ਰਹੇ ਆਂ ਜੀ ਅ ਦੂਸਰਾ ਜਿਹੜੇ ਇਹਦੀ ਜਿਹੜੀ ਸਟੋਰੀ ਆ ਉਹ ਘਰ ਵਾਪਸ ਆਉਣ ਦੀ ਸਟੋਰੀ ਆ ਜੋ ਕਿ ਆਪਾਂ ਸਾਰਿਆਂ ਨੇ ਆਪਣੇ ਘਰ ਵਾਪਸ ਜਾਣਾ ਅ ਤੀਜਾ ਜਿਹੜਾ ਕੁੜੀ ਦਾ ਕਰੈਕਟਰ ਆ ਉਹ ਅ ਅ ਥੋੜਾ ਆਰਟਿਸਟਿਕ ਕਰੈਕਟਰ ਆ ਤੇ ਅਸੀਂ ਉਹ ਵੀ ਇੱਕ ਮੁੱਦਾ ਛੇੜਿਆ ਕਿ ਅ ਆਪਾਂ ਅਕਸਰ ਪਿੰਡਾਂ ਚ ਜਾਂ ਸ਼ਹਿਰਾਂ ਚ ਜਾਂ ਪੰਜਾਬ ਚ ਬੀਸਿਕਲੀ ਜਾਂ ਜਿਹੜੇ ਵੀ ਜਿੱਥੇ ਜ਼ਿਆਦਾ ਮਤਲਬ ਆਪਾਂ ਆਪਣੀ ਗੱਲ ਕਰੀਏ ਤੇ ਆਪਾਂ ਜਦੋਂ ਕੋਈ ਸਾਨੂੰ ਗੱਲ ਦੱਸਦਾ ਕਿ ਕਿ ਉਹ ਡਿਪਰੈਸ਼ਨ ਆ ਜਾਂ ਕੋਈ ਕਿਸੇ ਚੀਜ਼ ਤੋਂ ਨਿਕਲ ਰਿਹਾ ਤੇ ਆਪਾਂ ਕਹਿੰਦੇ ਨਹੀਂ ਨਹੀਂ ਦੋ ਤਿੰਨ ਚਪੇੜਾ ਮਾਰੋ ਨਾ ਠੀਕ ਹੋ ਜਾਣਾ ਉਹ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ ਕਿਉਂਕਿ ਕਈ ਵਾਰ ਕਿਸੇ ਨੂੰ ਇੱਕ ਬੰਦਾ ਚਾਹੀਦਾ ਹੁੰਦਾ ਜਿਹੜਾ ਉਹਦੀ ਗੱਲ ਸੁਣੇ ਬੰਦਾ ਚਾਹੀਦਾ ਹੁੰਦਾ ਜਿਹੜਾ ਉਹਦਾ ਸਹਾਰਾ ਬਣੇ ਤੇ ਇੱਕ ਇੱਕ ਲਾਈਫ ਦੇ ਨਾਲ ਬਹੁਤ ਸਾਰੀਆਂ ਲਾਈਫ ਚੇਂਜ ਹੋ ਸਕਦੀਆਂ ਨੇ ਤੇ ਆਪਾਂ ਇਹ ਚ ਦੱਸਿਆ ਕਿ ਜੇ ਇੱਕ ਚੰਗਾ ਬੰਦਾ ਜਿਹੜਾ ਕਿਸੇ ਉਸ ਉਹਦਾਂ ਦੇ ਫੇਸ 'ਚ ਲੰਘਦੇ ਹੋਏ ਅ ਦੂਜੇ ਵਿਅਕਤੀ ਦੀ ਗੱਲ ਚੰਗੀ ਤਰ੍ਹਾਂ ਸੁਣ ਲੇ ਤਾਂ ਉਹ ਹੀਲ ਹੋ ਸਕਦਾ ਵਾ ਅ ਤੀਸਰੀ ਗੱਲ ਇਹ ਜਿਹੜੇ ਇਨਸੀਡੈਂਟ ਨੇ 2001-02 ਦੇ ਰੀਅਲ ਲਾਈਫ ਇਨਸੀਡੈਂਟ ਤੋਂ ਇਨਸਪਾਇਰ ਨੇ ਜਦੋਂ ਮੁੰਡੇ ਡੰਕੀ ਲਾ ਕੇ ਬਾਹਰ ਜਾਂਦੇ ਸੀ ਤੇ ਗਰੀਸ ਵਾਲੇ ਰੂਥਾਨੀ ਟਰਕੀਜ਼ ਪੜੇ ਜਾਂਦੇ ਸੀ ਉਹਨਾਂ ਨੂੰ ਪ੍ਰਿਜ਼ਨਰ ਐਕਸਚੇਂਜ ਪ੍ਰੋਗਰਾਮ ਦੇ ਰਾਹੀਂ ਪਾਕਿਸਤਾਨ ਭੇਜ ਦਿੱਤਾ ਜਾਂਦਾ ਸੀ ਤੇ ਉਹ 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 ਇਸ ਟੋਕਾਂ ਵੱਲੋਂ ਵਿਰੋਧ ਵੀ ਹੋ ਰਿਹਾ ਫਿਲਮ ਦਾ ਕਿਉਂ ਹੋ ਰਿਹਾ ਥੋੜਾ ਜਿਹਾ ਦੱਸੋ ਇਮਲਦਾ ਮੇਰੇ ਤੱਕ ਮੈਨੂੰ ਵੀਡੀਓ ਭੇਜੀ ਸੀ ਪਰ ਨਹੀਂ ਉਹ ਵੀ ਕੋਈ ਗੱਲ ਨਹੀਂ ਮੈਨੂੰ ਲੱਗਦਾ ਜਦੋਂ ਤੁਸੀਂ ਪਬਲਿਕ ਫਿਗਰ ਹੋਨੇ ਹੋ ਤਾਂ ਜਿੱਦਾਂ ਹੁਣ ਤੁਸੀਂ ਅੱਜ ਮੈਨੂੰ ਮਿਲੇ ਹੋ ਪਹਿਲੀ ਵਾਰ ਮੈਂ ਤੁਹਾਨੂੰ ਮਿਲਿਆ ਵਾਂ ਤੁਸੀਂ ਮੇਰੇ ਵਾਸਤੇ ਮੇਰੇ ਲਈ ਕੋਈ ਪਰਸੈਪਸ਼ਨ ਬਣਾ ਕੇ ਬੈਠੇ ਹੋਗੇ ਮਨ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਲਈ ਬਣਾ ਕੇ ਬੈਠਾ ਹਾਂਗਾ ਤੇ ਤੁਹਾਡੀ ਜਾਇਜ਼ਾ ਪਰਸੈਪਸ਼ਨ ਬਣਾਉਣਾ ਕਿਉਂਕਿ ਤੁਹਾਨੂੰ ਖੁੱਲਾ ਸੋਚਣ ਦਾ ਹੱਕ ਆ ਪਬਲਿਕ ਫਿਗਰ ਜਦੋਂ ਤੁਸੀਂ ਸਮਰਪਿਤ ਕਰਤਾ ਲੋਕਾਂ ਨੂੰ ਆਪਣੇ ਆਪ ਨੂੰ ਕੋਈ ਕੁਝ ਵੀ ਕਹਿ ਸਕਦਾ ਉਹਨਾਂ ਦਾ ਜਿਹੜਾ ਵਿਰੋਧ ਆ ਹੋਇਆ ਜੀ ਮੈਂ ਕਿ ਅਸੀਂ ਉਹਦੇ ਚ ਪਿਆਰ ਪ੍ਰਮੋਟ ਕਰ ਰਹੇ ਹਾਂ ਸ਼ਾਇਦ ਮੈਂ ਤੱਕ ਮੈਂ ਵੇਖਿਆ ਜਾਂ ਉਹ ਕਹਿ ਰਹੇ ਨੇ ਕਿ ਪਾਕਿਸਤਾਨ ਦੀ ਗੱਲ ਹੋ ਰਹੀ ਆ ਆਈ ਥਿੰਕ ਬਹੁਤ ਸਾਰੇ ਫਿਲਮਾਂ ਚ ਪਹਿਲਾਂ ਵੀ ਹੁੰਦੀ ਰਹੀ ਆ ਜੀ ਗੱਲ ਤੇ ਇਹ ਜਿਹੜੀ ਆ ਇਧਰਲੇ ਤੋਂ ਉਧਰਲੇ ਪੰਜਾਬ ਦੀ ਸਟੋਰੀ ਸਟੋਰੀ ਆ ਜੀ ਤੇ ਇਹਦੇ ਚ ਆਪਾਂ ਤੇ ਪਿਆਰ ਦੀ ਗੱਲ ਕਰ ਰਹੇ ਆ ਬਾਕੀ ਫਿਲਮ ਵੇਖ ਕੇ ਪਤਾ ਲੱਗੇਗਾ ਲੈਂਦੇ ਪੰਜਾਬ ਦੇ ਆਪਣੇ ਕਿਸ ਤਰ੍ਹਾਂ ਦਾ ایکسپੀਰੀਅੰਸ ਆ ਫਿਲਮ ਗਾਣੇ ਤਾਂ ਸਾਡੇ ਬਹੁਤ ਹਿੱਟ ਹੁੰਦੇ ਆ ਬਹੁਤ ਪਸੰਦ ਕਰਦੇ ਆ ਤੁਹਾਨੂੰ ਫਿਲਮ ਦਾ ایکسپੀਰੀਅੰਸ ਕਿਦਾਂ ਦਾ ਰਿਹਾ ਫਿਲਮ ਤਾਂ ਬਹੁਤ ਵਧੀਆ ਜੀ ਮੈਂ ਪਹਿਲਾਂ ਸੋਚ ਨਹੀਂ ਸੀ ਕਿਤੇ ਮੈਂ ਫਿਲਮ ਕਰਾਂ ਕਿਉਂਕਿ ਫਿਲਮ ਇੱਕ ਬਹੁਤ ਜ਼ਿੰਮੇਵਾਰੀ ਵਾਲੀ ਕੰਮ ਆ ਇਹ 2 ਮਿੰਟ ਦਾ ਗਾਣਾ ਨਹੀਂ ਆ ਇਹ ਲੋਕਾਂ ਨੂੰ ਸੇਧ ਦੇਣ ਵਾਲੀ ਗੱਲ ਹੈ ਜੀ ਇੱਥੇ ਤੁਸੀਂ ਸਿਨੇਮੇ ਦੇ ਨਾਲ ਬਹੁਤ ਸਾਰੇ ਮਾਈਂਡਸ ਚੇਂਜ ਕਰ ਸਕਦੇ ਹੋ ਸਿਨੇਮੇ ਦੇ ਨਾਲ ਤੁਸੀਂ ਆਪਣਾ ਜਿਹੜੀ ਦਾ ਆਉਣ ਵਾਲੀ ਪੀੜ੍ਹੀ ਆ ਉਹਨੂੰ ਇੱਕ ਡਾਇਰੈਕਸ਼ਨ ਦੇ ਸਕਦੇ ਹੋ ਤੇ ਮੈਨੂੰ ਸੀ ਕਿ ਜਦੋਂ ਮੈਂ ਉਹਦੇ ਲਈ ਤਿਆਰ ਹੋਵਾਂਗਾ ਮੈਂ ਉਹਦੇ ਫਿਲਮ ਕਰਾਂਗਾ ਕਿਉਂਕਿ ਅਕਸਰ ਜਦੋਂ ਹੀ ਕਿਸੇ ਸਿੰਗਰ ਦਾ ਗਾਣਾ ਇੱਕ ਅੱਦਾ ਹਿੱਟ ਹੁੰਦਾ ਉਹਨੂੰ ਫਿਲਮ ਮਿਲ ਜਾਂਦੀ ਆ ਉਹ ਫਿਲਮਾਂ ਕਰ ਲੈਂਦਾ ਫਿਰ ਉਹ ਫਿਲਮਾਂ ਫਲॉप ਕਰ ਲੈਂਦਾ ਫਿਰ ਉਹਦਾ ਗਾਣਾ ਵੀ ਨਹੀਂ ਚੱਲਦਾ ਕੋਈ ਤੇ ਮੈਨੂੰ ਸੀ ਆ ਤੇ ਜਵਾਬ ਦੇ ਲੈਣ ਦੋ ਭਾਜੀ ਉਹ ਆ ਤੇ ਜਵਾਬ ਦੇ ਲੈਣ ਦੋ ਹਾਂ ਜੀ ਸਮਝੋ ਤੁਹਾਡਾ ਜਨਮ ਦਿਨ ਆਇਆ ਨਹੀਂ ਮੈਂ ਤੁਹਾਨੂੰ ਹੈਪੀ ਬਰਥਡੇ ਤੇ ਮੈਨੂੰ ਲੱਗਾ ਜਦੋਂ ਮੈਂ ਰੈਡੀ ਹੋਵਾਂਗਾ ਮੈਂ ਉਦੋਂ ਫਿਲਮ ਕਰਾਂਗਾ ਤੇ ਰਜੀਵ ਭਾਈ ਨੇ ਮੈਨੂੰ ਰੈਡੀ ਕੀਤਾ ਫਿਲਮਾਂ ਕਰਨ ਵਾਸਤੇ ਨਾ ਮੈਨੂੰ ਕਿਉਂਕਿ ਮੈਂ ਖੁਦ ਸਿਨੇਮਾ ਲਵਰ ਆਂ ਨਹੀਂ ਬਹੁਤ ਬਹੁਤ ਤਗੜੇ ਲੈਵਲ ਤੇ ਮੇਲਾਦਾ ਜਿੰਨੇ ਵੀ ਤੁਸੀਂ ਸਾਰਿਆਂ ਨੇ ਖੜੇ ਹੋ ਮੇਰ ਤੋਂ ਤੇਜੀ ਉੜਾੜਾ ਕੋਈ ਨਹੀਂ ਬੋਲ ਸਕਦਾ ਤੇ ਮੇਰ ਤੋਂ ਜ਼ਿਆਦਾ ਕਨੇ ਫਿਲਮਾਂ ਨਹੀਂ ਵੇਖੀਆਂ ਹੋਣੀਆਂ ਤੇ ਮੈਨੂੰ ਸਿੱਖੀ ਮੈਂ ਜਦੋਂ ਸਿਨੇਮੇ 'ਚ ਆਵਾਂ ਜਾਂ ਫਿਲਮਾਂ ਕਰਾਂ ਤਾਂ ਮੈਂ ਸੈਂਸਿਬਲ ਚੀਜ਼ਾਂ ਕਰਾਂ ਮੈਂ ਡਿਫਰੈਂਟ ਚੀਜ਼ਾਂ ਕਰਾਂ ਜਿਹੜੀਆਂ ਆਪਾਂ ਹੁਣ ਸਿਨੇਮੇ 'ਚ ਲੈ ਕੇ ਆਵਾਂਗੇ ਹਾਂਜੀ ਭਾਈ ਸ਼ਾਹ ਗੋਲਦ ਵਿੱਚ ਕੀ ਲਿੰਕ ਹੈ ਫਿਲ ਸ਼ਾਹਕੋਟ ਦੀ ਬਾ ਪਿੰਡ ਆ ਜੀ ਇੱਧਰ ਵੀ ਤੇ ਉੱਧਰ ਵੀ ਨਹੀਂ ਕੋਈ ਕਹਾਣੀ ਹੋਏਗੀ ਸ਼ਾਹਕੋਟ ਇਹ ਬਾ ਮੈਨੂੰ ਮਾਸਟਰ ਸਲੀਮ ਭਾਈ ਬਹੁਤ ਯਾ ਲੱਗਦੇ ਨੇ ਉਹਨਾਂ ਦੇ ਪਿੰਡ ਦਾ ਸ਼ਾਹਕੋਟ ਹੈ ਤਾਂ ਆਪਾਂ ਸ਼ਾਹਕੋਟ ਨਾ ਰੱਖ ਲੈ ਜੇ ਡਿਸਕ੍ਰਾਈਬ ਕਰਨਾ ਹੋਵੇ ਸ਼ਾਹਕੋਟ ਨੂੰ ਭਾਜੀ ਦੋ ਵਰਡਾਂ ਚ ਕੀ ਕਰੋਗੇ ਦੋ ਵਰਡਾਂ ਚ ਜੇ ਸ਼ਾਹਕੋਟ ਨੂੰ ਡਿਸਕ੍ਰਾਈਬ ਕਰਨਾ ਹੋਏ ਤੇ ਰਜੀਵ ਢਿੰਗਰਾ ਕਿਉਂਕਿ ਇਹਨਾਂ ਦਾ ਵਰਲਡ ਆ ਇਸ ਮਾ ਤੋਂ ਪਾਰ ਦੀ ਗੱਲ ਹੈ ਨਹੀਂ ਇਹਨਾਂ ਦਾ ਵਰਲਡ ਆ ਨਹੀਂ ਵੈਸੇ ਗੱਲ ਦੱਸਦਾ ਇਹ ਇਹਨਾਂ ਦਾ ਵਰਲਡ ਆ ਮੈਂ ਅੱਗੇ ਸਾਰੇ ਇੰਟਰਵਿਊ ਚ ਇਹ ਕਹਿ ਰਹੇ ਹਾਂ ਅ ਮੇਰੀ ਥਾਂ ਤੇ ਸ਼ਬਦ ਭਾਈ ਦੀ ਥਾਂ ਤੇ ਜਾਂ ਹੀਰੋਇਨ ਦੀ ਥਾਂ ਤੇ ਜਾਂ ਸਾਡੇ ਕਰੈਕਟਰ ਸਾਡੇ ਕੋਈ ਵੀ ਹੁੰਦਾ ਤਾਂ ਫਿਲਮ ਇਦਾਂ ਦੀ ਹੀ ਬਣਨੀ ਸੀ ਕਿਉਂਕਿ ਇਹਨਾਂ ਦੀ ਦੁਨੀਆ ਵਾ ਇੱਕ ਫਿਲਮ ਜਿਹੜੀ ਹੁੰਦੀ ਆ ਜਿਹੜਾ ਗਾਣਾ ਵਾ ਇੱਕ ਆਰਟਿਸਟ ਦੀ ਦੁਨੀਆ ਹੁੰਦੀ ਆ ਫਿਲਮ ਇੱਕ ਡਾਇਰੈਕਟਰ ਦੀ ਦੁਨੀਆ ਹੁੰਦੀ ਆ ਤੇ ਜਿਹੜੀ ਆ ਸ਼ਾਹਕੋਟਾ ਹੈ ਰਜੀਵ ਢਿੰਗਰਾ ਹੀ ਆ ਅੱਛਾ ਇੱਕ ਵੱਡਾ ਸਵਾਲ ਐ ਐਡ ਕਰ ਲੈਣੇ ਤੁਸੀਂ ਸਭ ਦਾ ਚਾਰ ਵਿਰਸੇ ਦੀ ਗੱਲ ਕੀਤੀ ਐ ਚਲੋ ਪ੍ਰਮੋਟ ਕਰਦੇ ਆ ਆਪਾਂ ਜਿੰਨੇ ਵੀ ਇੱਥੇ ਬੈਠੇ ਸ਼ਾਇਦ 26 ਅੱਖਰ ਜਿਹੜੇ ABC ਦੇ ਸਾਰਿਆਂ ਨੂੰ ਚੇਤਾ ਹਨ ਕਿ 35 ਅੱਖਰਾਂ ਦਾ ਸ਼ਾਇਦ ਹੀ ਮਿਲ ਲੱਗਦਾ ਆਪਾਂ ਪਰਿਵਾਰਚ ਹੀ ਸਾਰਾ ਪਰਿਵਾਰ ਹੀ ਬੈਠੇ ਆ ਨੌਲੇਜ ਘੱਟ ਹੋएगी ਸੀ ਕਿ ਵੀ ਆਪਾਂ ਪੰਜਾਬੀ ਵਿਰਸੇ ਨੂੰ ਵੀ ਹਨਾ ਪ੍ਰੀਤ ਕਰਦੇ ਹਾਂ ਉਹ ਨਾਲ ਲੈ ਕੇ ਚੱਲਦੇ ਆ ਇਦਾਂ ਦੇ ਗਾਂ ਦੇਖਣ ਨੂੰ ਮਿਲਣ ਖੋਰ ਉਪਰਾਲੇ ਤੁਹਾਡੀ ਫਿਲਮਾਂ ਦੇ ਵਿੱਚ ਬਿਲਕੁਲ ਮੈਂ ਤਾਂ ਇਸ ਤੋਂ ਬਾਅਦ ਵੀ ਆਪਾਂ ਇੱਕ ਫਿਲਮ ਹੋਰ ਤਿਆਰ ਕਰਕੇ ਬੈਠੇ ਆ ਜਿਹਦਾ ਨਾਮ ਹੈ ਜੀ ਬਾਈ ਤੇ ਪਾਉ ਉਹ ਵੀ ਜਯੋਜਿੰਦਰ ਮੋਹਰ ਸਾਹਿਬ ਦੀ ਡਾਇਰੈਕਸ਼ਨ ਚ ਆਪਾਂ ਬਹੁਤ ਸੋਹਣਾ ਕੰਮ ਕੀਤਾ ਵੀ ਡਿਫਰੈਂਟ ਸਿਨੇਮਾ ਤੇ ਮੇਰੀ ਕੋਸ਼ਿਸ਼ ਰਹੇਗੀ ਕਿਉਂਕਿ ਬਾਬੇ ਦੀ ਮੇਰਨਾ ਮੇਰੀ ਲਾਈ ਅ ਸਿਨੇਮਾ ਕਰਨਾ ਵਾ ਤੇ ਡਿਫਰੈਂਟ ਕਰਨਾ ਕੋਈ ਵੀ ਇੱਕ ਫਿਲਮ ਦੂਜੀ ਨਾਲ ਮਿਲਦੀ ਨਹੀਂ ਹੋਏਗੀ ਤੇ ਨਾ ਹੀ ਸਾਰੀਆਂ ਫਿਲਮਾਂ ਹੀ ਹੀ ਹਾਹਾ ਵਾਲੀਆਂ ਹੋਣਗੀਆਂ ਮੈਨੂੰ ਆ ਕਿ ਮੈਂ ਜਿੱਦਾਂ ਮੈਂ ਮਿਊਜ਼ਿਕ 'ਚ ਆਪਣੀ ਭਾਸ਼ਾ ਨੂੰ ਇੰਡੀਆ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਲੈ ਗਿਆ ਐਦਾਂ ਮੈਂ ਫਿਲਮਾਂ ਨਾਲ ਵੀ ਕਿਤੇ ਨਾ ਕਿਤੇ ਆਪਾਂ ਸਮਝੋ 5 ਸਾਲਾਂ ਨੂੰ ਜਾਂ 3 ਸਾਲਾਂ ਨੂੰ ਐਸੇ ਢਾਬੇ ਦੇ ਬੈਠੇ ਹੋਏ ਤੇ ਆਪਾਂ ਓਸਕਰ ਸਾਡੇ ਸਾਹਮਣੇ ਪਿਆ ਹੋਏ ਤੇ ਆਪਾਂ ਫਿਰ ਗੱਲ ਕਰ ਰਹੀ ਹੋਈ ਜੀ ਤੁਸੀਂ ਇੱਕ ਟਾਈਮ ਤੇ ਕਿਹਾ ਓਸਕਰ ਲੈ ਕੇ ਉਹਨਾਂ ਦੇ ਹੁਣ ਆਪਾਂ ਲੈਣ ਦਾ ਜੀ ਆਪਾਂ ਨੇ ਕਿਹਾ ਕਿ ਕਿੰਨੀ ਇਸ ਤਰ੍ਹਾਂ ਤੁਹਾਨੂੰ ਚੌਕ ਪਿਆ ਫਿਲਮ ਵੇਖਣ ਦਾ ਜੀ ਫਿਲਮਾਂ ਹੀ ਮੈਂ ਬਚਪਨ ਤੋਂ ਹੀ ਦੇਖ ਰਿਹਾ ਹਾਂ ਟੀਵੀ ਜਦੋਂ ਦਾ ਟੀਵੀ ਨੂੰ ਦੇਖਿਆ ਬਟ ਜਦੋਂ ਮੈਂ 2009-10 ਤੋਂ ਬਾਅਦ ਜ਼ਿਆਦਾ ਫਿਲਮਾਂ ਦੇਖਣੀ ਸ਼ੁਰੂ ਕੀਤੀਆਂ ਕਿਉਂਕਿ ਮੈਂ ਉਦੋਂ ਬਹੁਤ ਜ਼ਿਆਦਾ ਵੇਲਾ ਸੀ ਮੈਨੂੰ ਕੋਈ ਕੰਮ ਨਹੀਂ ਸੀ ਫਿਰ ਮੈਂ ਫਿਲਮਾਂ ਵੇਂਦਾ ਸੀ ਕਿਉਂਕਿ ਜਦੋਂ ਤੁਸੀਂ ਹਸਲਿੰਗ ਸਟੇਜ 'ਚ ਹੁੰਦੇ ਹੋ ਜਦੋਂ ਤੁਸੀਂ ਮਿਹਨਤ ਕਰ ਰਹੇ ਹੋ ਨਾ ਤੁਹਾਨੂੰ ਕੋਈ ਰਾਹ ਨਹੀਂ ਦਿਖਦਾ ਤਾਂ ਦੋ ਚੀਜ਼ਾਂ ਰਾਹ ਦਿਖਾ ਸਕਦੀਆਂ ਨੇ ਇੱਕ ਤੁਹਾਡੇ ਮॉम ਡੈਡ ਦੂਜਾ ਫਿਲਮਾਂ ਤੇ 75% ਮੇਰੇ ਮॉम ਡੈਡ ਰਾਹ ਵਿਖਾਉਂਦੇ ਰਹੇ ਨੇ ਜੀ ਤੇ 25% ਮੈਨੂੰ ਫਿਲਮਾਂ ਨੇ ਵਿਖਾਇਆ ਜਿਹੜਾ ਵੀ ਕੈਰੈਕਟਰ ਮੈਨੂੰ ਲੱਗਦਾ ਸੀ ਕਿ ਆਹ ਬੰਦਾ ਚ ਕੋਈ ਰਿਚ ਬੰਦਾ ਅਮੀਰ ਬੰਦਾ ਜਦੋਂ ਮੈਂ ਅਮੀਰ ਨਹੀਂ ਆ ਮੈਂ ਕਿੱਦਾਂ ਜੀ ਸਕਦਾ ਮੈਂ ਫਿਲਮ ਦੇਖ ਕੇ ਜੀ ਸਕਦਾ ਮੈਂ ਸਪੋਰਟਸਮੈਨ ਨਹੀਂ ਆ ਮੈਂ ਸਪੋਰਟਸਮੈਨ ਦੀ ਲਾਈਫ ਦੀ ਜਰਨੀ ਕਿੱਦਾਂ ਜੀ ਸਕਦਾ ਉਹਦੀ ਫਿਲਮ ਦੇਖ ਕੇ ਜੀ ਸਕਦਾ ਸੋ ਮੈਂ ਵਰਲਡ ਦੀਆਂ ਸਾਰੀਆਂ ਇਨਸਪਾਇਰਿੰਗ ਫਿਲਮਸ ਵਰਲਡ ਦੀਆਂ ਸਾਰੀਆਂ ਰੀਅਲ ਇਨਸੀਡੈਂਟਾਂ ਬੇਸਡ ਫਿਲਮ ਫਿਲਮਾਂ ਦੇਖਦਾ ਰਿਹਾ ਮੈਂ ਤੇ ਫਿਰ ਮੈਂ ਉਦਾਂ ਹੀ ਉੱਠਦਾ ਰਿਹਾ ਉਸੇ ਜੋਸ਼ ਦੇ ਨਾਲ ਐਂਡ ਮੈਂ ਬੇਸਿਕਲੀ ਟੀਵੀ ਦਾ ਪ੍ਰੋਡਕਟ ਆਂ ਜੀ ਮੈਂ ਟੀਵੀ ਨਾ ਹੁੰਦਾ ਤੇ ਅੱਜ ਮੈਂ ਵੀ ਨਾ ਹੁੰਦਾ ਕੰਦਾ ਬ ਕੋਦਸ ਇੰਟਰ ਟੀਚਰਾਂ ਦੇ ਜਦੋਂ ਰੰਗਮંચ 'ਤੇ ਹੋਣ ਤੇ ਐਕਟਿੰਗ ਸਿੱਖਣੀ ਪੈਂਦੀ ਆ ਤੁਸੀਂ ਕਿਹਾ ਜੀ ਫਿਲਮ ਕੀਤੀ ਆਪਣਾ ਨਾ ਕੁਝ ਇਹਦੀ ਫਿਰ ਐਕਸਟਰਾ ਕਲਾਸਿਸ ਵਗੈਰਾ ਲਈਆਂ ਹਾਂਜੀ ਮੈਂ ਕਲਾਸਾਂ ਲਈਆਂ ਬਟ ਇੰਨੀ ਜ਼ਿਆਦਾ ਨਹੀਂ ਲਈਆਂ ਕਿਉਂਕਿ ਮੈਂ ਬਹੁਤ ਤਗੜਾ ਐਕਟਰ ਆ ਜੀ ਪਹਿਲਾਂ ਹੀ ਬੇਸਿਕਲੀ ਵੈਸੇ ਹੀ ਜਿਹੜਾ ਬੰਦਾ ਸਿੰਗਰ ਹੁੰਦਾ ਉਹ ਰੋਜ਼ ਐਕਟਿੰਗ ਹੀ ਕਰਦਾ ਕਿੰਨੇ ਗਾਣੇ ਕੀਤੇ ਨੇ ਉਹ ਬਿਨਾਂ ਐਕਟਿੰਗ ਤੋਂ ਤੇ ਹੋ ਹੀ ਨਹੀਂ ਸਕਦਾ ਕਿਵੇਂ ਤੇ ਕਰੈਕਟਰ ਹੀ ਹੈ ਨਾ ਪਰ ਮੈਂ ਹੁਣ ਸੋਚ ਰਿਹਾ ਮੈਂ ਨਾ ਮਿਸ ਕਰਦੇ ਏਨੇ ਸਾਲ ਕਿਉਂਕਿ ਮੈਂ ਵੈਸੇ ਬਹੁਤ ਤਗੜਾ ਐਕਟਰ ਆ ਜੀ ਮਤਲਬ ਜੇ ਤੁਸੀਂ ਫਿਲਮ ਵੇਖੋਗੇ ਮੈਂ ਨਹੀਂ ਕਹਿ ਰਿਹਾ ਤੁਸੀਂ ਫਿਲਮ ਵੇਖੋਗੇ ਜਾਂ ਤੁਸੀਂ ਟ੍ਰੇਲਰ ਵੀ ਵੇਖਿਆ ਹੈਗਾ ਤੁਹਾਨੂੰ ਲੱਗਿਆ ਹੋਵੇਗਾ ਕਿ ਮੇਰੀ ਪਹਿਲੀ ਫਿਲਮ ਨਹੀਂ ਹੈਗੀ ਕਿਉਂਕਿ ਮੈਂ ਸਿਨੇਮੇ ਨੂੰ ਬਹੁਤ ਡਿਫਰੈਂਟ ਤਰੀਕੇ ਨਾਲ ਦੇਖਦਾ ਤੇ ਮੈਂ ਜਿਹੜੀ ਫਿਲਮ ਕੀਤੀ ਆ ਇਹ ਕੁਝ ਪ੍ਰੂਫ ਕਰਨ ਵਾਸਤੇ ਨਹੀਂ ਕੀਤੀ ਨਾ ਹੀ ਮੈਂ ਕਿਸੇ ਤੋਂ ਦੌੜ ਚੱਗੇ ਪਿੱਛੇ ਜਾਣ ਲਈ ਕੀਤੀ ਆ ਫਿਲਮ ਮੈਂ ਆਪਣੇ ਮਨ ਵਾਸਤੇ ਕੀਤੀ ਆ ਮੈਂ ਜਿਨ੍ਹਾਂ ਨੂੰ ਜਿੰਨਾ ਤੋਂ ਇਨਸਪਾਇਰਡ ਆ ਮੈਂ ਉਹਨਾਂ ਨੂੰ ਪ੍ਰਾਊਡ ਫੀਲ ਕਰਨ ਵਾਸਤੇ ਫਿਲਮ ਕੀਤੀ ਆ ਤੇ ਰਜੀਪਾਏ ਨੇ ਬਿਲਕੁਲ ਤਿਆਰੀ ਕਰਾਈ ਆ ਜੀ ਬੜੀ ਨੈਕਸਟ ਲੈਵਲ ਤਰੀਕੇ ਨਾਲ ਤੇ ਪਰ ਹੁਣ ਮੈਂ ਇਹਨਾਂ ਤੋਂ ਵਧੀਆ ਐਕਟਿੰਗ ਕਰਦਾ ਐਕਟਰ ਉਹ ਕਹਿੰਦੇ ਤੁਸੀਂ ਤੁਸੀਂ ਐਕਟਰ ਮੈਂ ਬਹੁਤ ਵਧੀਆ ਵਾਂ ਐਕਟਰ ਨੋ ਡਾਊਟ ਚਲੋ ਤੁਸੀਂ ਵਧੀਆ ਡਾਇਰੈਕਟਰ ਵੀ ਹੈ ਜਿਹੜੇ ਉਹ ਵੀ ਬਹੁਤ ਵਧੀਆ ਤੇ ਜਦੋਂ ਇਹ ਕੰਬੀਨੇਸ਼ਨ ਇਕੱਠਾ ਹੁੰਦਾ ਨੇਚਰਲੀ ਗੱਲ ਹੈ ਦੀ ਫਿਲਮ ਦਾ ਜਿਹੜਾ ਰਿਜ਼ਲਟ ਆ ਪੌਪੂਲਰ ਬਣ ਜਾਂਦਾ ਨਾਲ ਹੀ ਐਕਟਰ ਹਮੇਸ਼ਾ ਨਾ ਡਾਇਰੈਕਟਰ ਦਾ ਪ੍ਰੋਡਕਟਰ ਦਾ ਜਿਹੜਾ ਜਿਹੜੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਲੱਗਦਾ ਭਾਈ ਦੇ ਬਹੁਤ ਕਿਰਦਾਰ ਜੀਵ ਭਾਈ ਦੇ ਫਿਲਮ ਮੈਂ ਕਿਹਾ ਫਿਰ ਤੁਹਾਨੂੰ ਦੇਖ ਸਕਦਾ ਕਿ ਕਿੱਦਾਂ ਉਹਨਾਂ ਨੇ ਮਿੱਟੀ ਦੇ ਬੋਤ ਘੜੇ ਜੀਵ ਭਾਈ ਨੂੰ ਤਾਂ ਆਪਾਂ ਚਲੋ ਦੇਖਦੇ ਨੇ ਇਹਨਾਂ ਦੇ ਹੱਥ ਦੇ ਅੰਮ੍ਰਿਤਸਰ ਦੇ ਵਿੱਚ ਤਿਆਰ ਕੀਤੇ ਬਹੁਤ ਜ਼ਿਆਦਾ ਸਟੂਡੈਂਟਸ تھیਟਰ ਦੇ ਜਿਹਨੇ ਮੈਨੂੰ ਪਤਾ ਹੈ ਕਿ ਸੋਚਿਆ ਮੈਂ ਵੀ ਇਹਨਾਂ ਦੇ ਹੱਥ ਦੇ ਤਿਆਰ ਕੀਤੇ ਬਹੁਤ ਸਾਰੇ ਕੁਲਚੇ ਬਣਾ ਇਹਨਾਂ ਦੀ ਇਹ ਹਾਏ ਇਹ ਸਭ ਇਹਨਾਂ ਦਾ ਤਾਂ ਏਡੀ ਤੇਜ਼ ਚੱਲਦਾ ਸੱਦਾ ਮੈਨੂੰ 10 ਗੋਲ ਚਲਾ ਦਿੰਦੇ ਨੇ ਤੇ ਚਾਹ ਬਹੁਤ ਸਵਾਦ ਨਾਲ ਆਉਂਦੀ ਕਿ ਵੀ ਅੰਮ੍ਰਿਤਸਰ ਦੇ ਮੈਂ ਵੀ ਅੰਮ੍ਰਿਤਸਰ ਦਾ ਇਹਨਾਂ ਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਕਿਉਂਕਿ ਪੰਜਾਬ ਨਾਸ਼ਾਲਾ ਮਿਰਸਾ ਵਿਹਾਰ ਮੈਨੂੰ ਲੱਗਦਾ ਤੂੰ ਬਹੁਤ ਟਾਈਮ ਬਾਅਦ ਮਿਲਿਆ ਖੁਸ਼ ਬਹੁਤ ਹੋਇਆ ਮੈਨੂੰ ਮਿਲ ਗਿਆ ਤੂੰ ਅੱਛਾ ਭਾਜੀ ਆ ਦੇ ਹੁਣ ਤੁਸੀਂ ਇਹਨਾਂ ਨੂੰ ਰੱਖ ਲਓ ਤੁਸੀਂ ਆ ਸਾਡੇ ਨਾਲ ਆ ਜਾਓ ਮੇਰਾ ਨਾਮ ਲਾਫਸ ਕਰ ਨਹੀਂ ਅੱਛਾ ਮਿਲ ਕੇ ਕਾਪੀ ਦਾ ਪੰਨਾ ਪਿੱਛੇ ਸ਼ਮਸ਼ਾ ਜੀ ਨੇ ਵੀ ਗੱਲ ਕਰ ਲਈ ਥੋੜੀ ਹਾਂਜੀ ਪਹਿਲਾਂ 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 ਭਾਈ ਦੱਸੋ ਧੰਨਵਾਦ ਮੈਂ ਇੱਕ ਵਨ ਬਾਈ ਵਨ ਕਰ ਲੈਣਾ ਪਹਿਲਾਂ ਭਾਈ ਦੱਸੋ ਇੱਕ ਮਿੰਟ ਨਹੀਂ ਗੀਤ ਪਾ ਬੱਤ ਸੁਣਦੇ ਆ ਰਾਮ ਲਾ ਇਧਰ ਵੀ ਗੀਤ ਪਾ ਬੱਤ ਸੁਣਦੇ ਭਾਈ ਜੀ ਭਾਈ ਤਾਂ ਫਿਰ ਸ਼ਬਦ ਸੁਣਾ ਦਿਓ ਨਹੀਂ ਪਹਿਲਾਂ ਉਹਦਾ ਸਵਾਲ ਅੱਜ ਸ਼ਾਨੀ ਜੀ ਸ਼ਬਦ ਜੀ ਤੁਸੀਂ ਵੀ ਕੰਮ ਕੀਤਾ ਮੂਵੀ ਦੇ ਵਿੱਚ ਕੀ ਕਰੈਕਟਰ ਰਿਹਾ ਤੁਹਾਡਾ ਇਹਦੇ ਵਿੱਚ ਥੋੜਾ ਜਿਹਾ ਉਹ ਦੱਸ ਦਿਓ ਮੇਰਾ ਕਰੈਕਟਰ ਸਾਡੀ ਫਿਲਮ ਦੇ ਵਿੱਚ ਯਾਰੀ ਦੋਸਤੀ ਆ ਸੋ ਯਾਰੀ ਦੋਸਤੀ ਇੱਕ ਤਾਂ ਵਧੀਆ ਇੱਕ ਬੌਂਡ ਵੇਖਣ ਨੂੰ ਮਿਲੂਗਾ ਜਿਹੜੀ ਸਾਡੀ ਉਦਾਂ ਵੀ ਯਾਰੀ ਦੋਸਤੀ ਹੈਗੀ ਆ ਸੋ ਉਹ ਹੀ ਉਦਾਂ ਵੀ ਯਾਰ ਆ ਫਿਰ ਫਿਲਮ 'ਚ ਵੀ ਹੀ ਯਾਰ ਆ ਤਦੋਂ ਇਹ ਬਹੁਤ ਵਧੀਆ ਲੱਗੂਗਾ ਵੇਖਣ ਨੂੰ ਕਿ ਕੈਮਿਸਟਰੀ ਵਧੀਆ ਲੱਗੂਗੀ ਕੈਰੈਕਟਰਾਂ ਦਾ ਬਿਲਕੁਲ ਲੂਜ਼ ਨਹੀਂ ਹੈ ਲੂਜ਼ ਕਿਉਂਕਿ ਇਹਨਾਂ ਨੇ ਹਮੇਸ਼ਾ ਕੱਸ ਕੇ ਰੱਖਿਆ ਸੋ ਬਹੁਤ ਵਧੀਆ ਕੈਰੈਕਟਰ ਹੈ ਜਦੋਂ ਫਿਲਮ ਵੇਖੋ ਤਾਂ ਬਹੁਤ ਵਧੀਆ ਲੱਗੂਗੀ ਤੁਸੀਂ ਵੀ ਸਿੰਗਰ ਜੀ ਤੰਦਾਵਾ ਜੀ ਵੀ ਸਿੰਗਰ ਨੇ ਸਿੰਗਰ ਸਿੰਗਰ ਐਕਟਰ ਐਕਟਰ ਇਕੱਠੇ ਹੋਏ ਜੋ ਜੀ ਕੁਛ ਅਲੱਗ ਤੇ ਵਹਿਣਾ ਚੱਲੀ ਆ ਫਿਲਮ ਦੇ ਵਿੱਚ ਕੀਤਾ ਹੀ ਹੋਏਗਾ ਕੁਝ ਐਸੀ ਮੂਮੈਂਟ ਸੈੱਟ ਦੇ ਉੱਤੇ ਜਿਹੜੀ ਤੁਹਾਨੂੰ ਇਸ ਵੇਲੇ ਚਾਹ ਤੁਸੀਂ ਚਾਹੋ ਤੇ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਕੋਈ ਉਹ ਦੱਸ ਦੋ ਜਦੋਂ ਤੁਸੀਂ ਰੁਸ ਕੇ ਚੱਲ ਗਏ ਕੌਣ ਹੈ ਜਾਂ ਦੱਸਿਆ ਯਾਰ ਅੱਛਾ ਨਹੀਂ ਨਹੀਂ ਵੈਸੇ ਇਹੋ ਜਿਹੀ ਮਮੈਂਟ ਨਹੀਂ ਹੈ ਇਸ ਵੇਲੇ ਉਹ ਜਾ ਯਾਰ ਦੱਸ ਦੇ ਇਸ ਵੇਲੇ ਦੀ ਵੱਡੀ ਖਬਰ ਨਹੀਂ ਨਹੀਂ ਸਾਡੀ ਸਭ ਤੋਂ ਵਧੀਆ ਮੂਮੈਂਟ ਸੀ ਜਦੋਂ ਆਪਾਂ ਕਸ਼ਮੀਰ ਸ਼ੂਟ ਕੀਤਾ ਤੇ ਉੱਥੇ ਪਹਾੜ ਦੇ ਉੱਤੇ ਨਾ ਤੇ ਲੰਡੀ ਜਾ ਸਕਦੀ ਸੀ ਤੋ ਜਿੱਦ ਜਿੰਨਾ ਜਿੰਨਾ ਕਰਿਊ ਸੀਗਾ ਸਾਰੇ ਮੰਦਿਆਂ ਤੇ ਬੈਠੇ ਹੋਈਦਾ ਸੋ ਓਪਨ 에ਅਰ ਥੀਟਰ ਸਿੱਖ ਸਾਡਾ ਲਈਓ ਸੋ ਬਹੁਤ ਮਜ਼ਾ ਆਇਆ ਉੱਥੇ ਸਾਨੂੰ ਸਵਾਦ ਹੀ ਲਿਆ ਸੀ ਤੇ ਫਿਲਮ ਤੇ ਕਹਿੰਦੇ ਨੇ ਜੇ ਕੋਈ ਕੰਮ ਕਰੋ ਤੇ ਉੱਚ ਸਵਾਦ ਲੋ ਤੇ ਹੋਰ ਮਜ਼ਾ ਆਉਂਦਾ ਅਸੀਂ ਤੇ ਸਵਾਦ ਲੈ ਕੇ ਫਿਲਮ ਬਣਾਈ ਹੈ ਸੋ ਬੰਦਾ ਦੁਨੀਆ ਤੇ ਲੈਣ ਗਿਆ ਸਵਾਦ ਹੀ ਲੈਣਾ ਹੈ ਬਹੁਤ ਵੈਸੇ ਆਜਾ ਭਾਈ ਆਜਾ ਆਜਾ ਭਾਈ ਆਜਾ ਭਾਈ ਸਾਨੂੰ ਸੋ ਜੋ ਤੁਹਾਨੂੰ ਲੱਭਣ ਸਾਰੇ ਜਣੇ ਨਾਲ ਲੱਭੀ ਆਣੇ ਦਾ ਸ਼ਾਰਟ ਦਾ ਟਾਈਮ ਲੱਭਣੇ ਰੁੱਸ ਕੇ ਬੈਠੇ ਹੋ ਮੈਨਾਂ ਮੇਰਾ ਤਾਂ ਡਾਇਲੌਗ ਨਹੀਂ ਪਉਂਦੇ ਹਾਂ ਇਹਨਾਂ ਨਾਲ ਲੜਿਆ ਮੈਂ ਫਿਰ ਮੈਨੂੰ ਆਉਂਦਾ ਨਹੀਂ ਸਾਰੇ ਡਲ ਕੇ ਤੂੰ ਬੋਲੋ ਹਾਂਜੀ ਰਾਜਪੁਰੀ ਦਾ ਕੀ ਕੈਰੈਕਟਰ ਉਹ ਜੀ ਜਿਹੜੀ ਮੇਰੇ ਜਿਹਦੇ ਨਾਲ ਮੈਨੂੰ ਪਿਆਰ ਹੁੰਦਾ ਕੁੜੀ ਨੂੰ ਕੁੜੀ ਦੇ ਨਾਲ ਉਹਦੇ ਡੈਡੀ ਨੇ ਜੀ ਹਾਂਜੀ ਬਾਕੀ ਤੁਸੇ ਫਿਲਮ ਵੀ ਦੇਖਣੀ ਹੈ ਕਹਾਣੀ ਤੁਹਾਨੂੰ ਇੱਥੇ ਤੇ ਨਹੀਂ ਸੁਣਾਉਣੀ ਐ ਐਕਚੁਅਲੀ ਮੈਂ ਨਾ ਇੱਕ ਸ਼ੂੜੇ ਜੀ ਪੰਜਾਬੋਂ ਆਇਆ ਜੀ ਕਸ਼ਮੀਰ ਹੋਇਆ ਵਾ ਤੇ ਲਖਨਊ ਜੀ ਅੱਛਾ ਬਜਟ ਇਹਦਾ ਜੀ ਕਿਦੇ ਜੱਗੇ ਚੈੱਕ ਤੁਹਾਡੇ ਲੱਗੇ ਨੇ ਰਹਿਣ ਦੇ ਤੁਹਾਡੇ ਲੱਗੇ ਜੀ ਇੱਕ ਗੱਲ ਮੈਂ ਕਹਿਣੀ ਸੌਰੀ ਗੱਲ ਕੱਟ ਰਹੀ ਬੇਟਾ ਤੁਹਾਡੇ ਲਈ ਸਾਰਿਆਂ ਲਈ ਕਹਿਣੀ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਲਈ ਆਉਂਦੇ ਹੋ ਨਾ ਬਹੁਤ ਅੱਛਾ ਲੱਗਦਾ ਆਪਾਂ ਹਮੇਸ਼ਾ ਮਿਲਦੇ ਆ ਮੇਰੇ ਵੱਲੋਂ ਇੱਕ ਸੁਜੈਸ਼ਨ ਇਹ ਆ ਕਿ ਘੱਟੋ ਘੱਟ ਨਾ ਤੁਸੀਂ ਫਿਲਮ ਦੇਖਣ ਜਾਇਆ ਕਰੋ ਖੁਦ ਆਡੀਅנס ਨਾਲ ਗੱਲ ਕਰਿਆ ਕਰੋ ਔਰ ਆਪਣਾ ਵੀ ਵਿਸ਼ਲੇਸ਼ਣ ਜ਼ਰੂਰ ਕਰਿਆ ਕਰੋ ਚੰਗੀ ਨੂੰ ਚੰਗੀ ਕੋ ਮਾੜੀ ਨੂੰ ਮਾੜੀ ਕੋ ਕਿਉਂਕਿ ਤੁਸੀਂ ਸਿਰਫ ਇਹੀ ਚੀਜ਼ ਪੇਸ਼ ਕਰਨੀ ਉਸ ਤੋਂ ਬਾਅਦ ਜੇ ਤੁਸੀਂ ਕਿੰਨਾ ਕੁ ਹੋਰ ਟੈਕੀ ਦੇਖੋ ਨਾ ਫਿਰ ਮੈਮ ਮੀਡੀਆ ਹਾਂਜੀ ਉਹ ਕਹਿੰਦਾ ਬਾਬੇ ਪੰਜਾਬੀ ਹਮੇਸ਼ਾ ਲੰਗਰ ਹੀ ਕਿਉਂ ਸੀ ਹਰ ਇੱਕ ਚੀਜ਼ ਤੇ ਲੰਗਰ ਹੀ ਕਿਉਂ ਸੀ ਬਹੁਤ ਮੁਫਤ ਪਰੇ ਹੋਏ ਇਹਦਾ ਜਵਾਬ ਉਹਦਾ ਜਵਾਬ ਇਹਨਾਂ ਦਾ ਉਹ ਹਿਸਾਬ ਇੱਕ ਮਿੰਟ ਇਹਦਾ ਜਵਾਬ ਮੈਂ ਦਿੰਦਾ ਬਹੁਤ ਅੱਗੇ ਨਹੀਂ ਕੋਈ ਇਹਦਾ ਜਵਾਬ ਮੈਂ ਦਿੰਦਾ ਇਹਦਾ ਜਵਾਬ ਮੈਂ ਦਿੰਦਾ ਉਹ ਮੇਰੀ ਤੇ ਗੱਲ ਸੁਣ ਲੋ ਉਹ ਮੈਡਮ ਮੇਰੀ ਗੱਲ ਸੁਣ ਲੋ ਇਹਦਾ ਜਵਾਬ ਮੇਰੀ ਗੱਲ ਸੁਣ ਤੁਸੀਂ ਪਹਿਲਾਂ ਪਬਲਿਕ ਰਿਵਿਊ ਕਰੀ ਜੇ ਮੈਂ ਸਹੀ ਆ ਤੁਹਾਡਾ ਜਵਾਬ ਮੈਂ ਦਿੰਦਾ ਜਿਹੜੀ ਡਾਕਟਰ ਮੈਂ ਅਗਰ ਸੁਣੋ ਮੈਡਮ ਸੁਣੋ ਤੁਸੀਂ ਫੇਰ ਮੰਗੋ ਹਾਂ ਟਿਕਟ ਮੰਗੋ ਟਿਕਟ ਮੰਗੋ ਹਾਂ ਤੁਸੀਂ ਕਹੋ ਕਿ ਸਾਡੇ ਲਈ ਪੈਕੇਜ ਕ੍ਰੀਏਟ ਕਰੋ ਕੋਈ ਪੈਕੇਜ ਕ੍ਰੀਏਟ ਕਰਿਆ ਕਰੋ ਸਾਇਤਾ ਕਿ ਮੀਡੀਆ ਥੀਏਟਰ ਚ ਜਾਏ ਤੇ ਪਬਲਿਕ ਨਾਲ ਹੀ ਗੱਲਬਾਤ ਕਰੇ ਕਿ ਕਿੰਨਾ ਹੀ ਕਿਲੋ ਲੱਗੀ ਤੁਸੀਂ ਵੀ ਕੋਈ ਪੈਕੇਜ ਕ੍ਰੀਏਟ ਕਰਿਆ ਕਰੋ ਕਿ ਸਾਨੂੰ ਇਹਦੇ ਵਾਸਤੇ ਪੇ ਨਾ ਕਰਨਾ ਪਵੇ ਅਹੀਂ ਤੇ ਪੇ ਆਪਾਂ ਸਾਡੇ ਦੇ ਦਿੰਦੇ ਨੇ ਸਾਰੇ ਜਾਣੇ ਆ ਤੁਹਾਡਾ ਪਿਆਰ ਹੀ ਖਿੱਚ ਲੈ ਆ ਅੱਛਾ ਜੀ ਇਹ ਤੁਹਾਨੂੰ ਤੇ ਪਿਆਰ ਹੀ ਇਹ ਤੁਹਾਨੂੰ ਸਿਨੇਮੇ ਚ ਲੈ ਕੇ ਜਾਣਾ ਚਾਹੀਦਾ ਜੇ ਤੁਸੀਂ ਸਾਨੂੰ ਪਿਆਰ ਕਰਦੇ ਫਿਰ ਆਜੇ ਲੋ ਪਿਆਰ ਹੀ ਹੋਗਾ ਪਬਲਿਕ ਰਿਵਿਊ ਤੁਹਾਨੂੰ ਪੱਕੇ ਬਿਲਕੁਲ ਇਹ ਜ਼ਰੂਰੀ ਆ ਆਪਾਂ ਤੇ ਡਿਪੈਂਡ ਹੀ ਤੁਹਾਡੇ ਤੇ ਕਰਦੇ ਆ ਇਹਦੇ ਹੋ ਨਿਊਜ਼ ਕਿੰਨੇ ਲਾਉਣੀ ਦੱਸੋ ਆਪਾਂ ਇੱਥੇ ਬੈਠੇ ਹੋਏ ਇਕੱਲੇ ਮੰਜੇ ਤੇ ਸਾਨੂੰ ਕਿੰਨੇ ਵੇਖ अच्छा भाई एक बड़ा सवाल है अ धारोवाल ਤੋਂ ਲੈ ਕੇ ਬੰਬੇ ਤੱਕ ਦਾ ਸਫ਼ਰ ਬੜਾ ਵੱਡਾ ਰਿਹਾ ਹੈ ਨਾ ਚਲੋ ਖੁਸ਼ੀ ਹੁੰਦੀ ਹੈ ਜਦੋਂ ਸਾਡਾ ਕੋਈ ਪੰਜਾਬੀ ਭਰਾ ਤਰੱਕੀ ਕਰਦਾ ਗੁਰੂ ਸਾਹਿਬ ਹੋਰ ਕਿਰਪਾ ਕਰਨ ਕਿੰਨਾ ਦਾ ਸਫ਼ਰ ਲਿਆ ਹੋ ਅ ਬਹੁਤ ਵਧੀਆ ਜੀ ਇਹ ਆਈ ਥਿੰਕ ਮੈਂ ਅੱਗੇ ਗੱਲ ਕਰਦਾ ਹਾਂ ਉਦੋਂ ਦਾ ਸਫ਼ਰ ਆ ਜਿੱਦਾਂ ਦਾ ਇੱਕ ਪੰਜਾਬੀ ਵਾਸਤੇ ਕੈਨੇਡਾ ਜਾਣ ਤੱਕ ਦਾ ਸਫ਼ਰ ਆ ਜੀ ਤੇ ਉਹ ਵੀ 2000 ਤੋਂ ਲੈ ਕੇ 2010 ਤੱਕ ਦਾ ਜਿਹੜਾ ਫੇਸ ਸੀ ਉਦੋਂ ਜਦੋਂ ਜਾਣਾ ਹੁੰਦਾ ਹੈ ਉਦਾਂ ਦਾ ਸਫਰ ਬਟ ਮੈਂ ਹਰ ਦਿਨ ਨੂੰ ਇੰਜੋਏ ਕੀਤਾ ਮੈਂ ਅੱਜ ਵੀ ਮੈਨੂੰ ਲੱਗਦਾ ਮੈਂ ਕਦੇ ਸਟਰਗਲ ਨਹੀਂ ਕੀਤਾ ਮੈਂ ਹਾਸਲ ਕੀਤਾ ਮੈਂ ਅੱਜ ਵੀ ਹਾਸਲ ਕਰਦਾ ਤੇ ਮੈਂ ਹਰ ਦਿਨ ਨੂੰ ਐਜ਼ ਅ ਨਿਊ ਡੇ ਵੇਖਦਾ ਮੈਂ ਕਦੇ ਵੀ ਕੋਈ ਬੈਗੇਜ ਆਪਣੇ ਨਾਲ ਨਹੀਂ ਕੈਰੀ ਕੀਤਾ ਕਿ ਮੈਂ ਫਲਾਣਾ ਕੁਝ ਕੀਤਾ ਲਾਈਫ 'ਚ ਜਾਂ ਮੈਂ ਉਹ ਕੀਤਾ ਜਾਂ ਮੈਂ ਇੱਥੇ ਗਿਆ ਹਾਂ ਉੱਥੇ ਗਿਆ ਮੈਨੂੰ ਲੱਗਦਾ ਮੇਰਾ ਅੱਜ ਪਹਿਲਾ ਦਿਨ ਆ ਜੀ ਤੇ ਆਹ ਦਿਨ ਨੇ ਕੱਲ ਵਾਲਾ ਦਿਨ ਸੋਹਣਾ ਬਣਾਉਣਾ ਤੇ ਬਸ ਇਦਾਂ ਹੀ ਮੈਂ ਸਫਰ ਆਪਣਾ ਕਰ ਰਿਹਾ ਜੀ ਬਾਬੇ ਨਾਨਕ ਦੀ ਮਿਹਰ ਸਰ ਆਪਾਂ ਚਾਹਾਂਗੇ ਵੀ ਤੁਹਾਡਾ ਸਫਰ ਜਿਹੜਾ ਵਾ ਇਹ ਲਗਾਤਾਰ ਹੋਣ ਜਿਹੜਾ ਚੱਲਦਾ ਰਹੇ ਬਾਦੂ ਫਿਲਮ ਇਹ ਕਿਉਂ ਨਹੀਂ ਹੈ ਨਹੀਂ ਹੁਣ ਉਹ ਗੀਤ ਸੁਣਨਾ ਸਾਰਿਆਂ ਨੇ ਕਿਹਾ ਸੀ ਉਹ ਗੀਤ ਸ ਡਾਡੇ ਪੈਂਡਿਆਂ ਨੇ ਕੀਤਾ ਮਜਬੂਰੈ ਕੀਤੀ ਆਸ ਵੀ ਦਿਲਾਂ ਦੀ ਚੂਰ ਚੂਰੇ ਅੱਲਾ ਗੱਲ ਨਾ ਸਾਨੂੰ ਮਨਜ਼ੂਰੈ ਅੱਲਾ ਗੱਲ ਨਾ ਸਾਨੂੰ ਮਨਜ਼ੂਰੈ ਵੇ ਕਾਦਾ ਵੈਰ ਕੱਢਣਾ ਹੀ ਸਾਡੇ ਨਾਲ ਵੇ ਵਿਛੋੜਿਆ ਹਾਏ ਭੈੜਿਆ ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨਹੀਂ ਜੋੜਿਆ ਹਾਏ ਭੈੜਿਆ ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨਹੀਂ ਜੋੜਿਆ ਥੈਂਕ ਯੂ ਜੀ ਫਿਲਮ ਦੇ ਡਾਇਰੈਕਟਰ ਸਾਹਿਬ ਨੇ ਇਹਨਾਂ ਨਾਲ ਹਾਂਜੀ ਹਾਂਜੀ ਪੁੱਛੋ ਸਵਾਲ ਬੱਸ ਬੱਸ ਇਧਰ ਹਾਂਜੀ ਅੱਛਾ ਜਿੱਧਰੋਂ ਜਾਣਾ ਇਹਨੂੰ ਨਾਲ ਨਾਲ ਪਾ ਪਾ ਜੀ ਤੁਹਾਨੂੰ ਤੇ ਪੱਕਾ ਲਾ ਦਿੰਦੇ ਨਾ ਇਥੋਂ ਲਾਉਣਾ ਕੀ ਬਾਤ ਆਓ ਹਾਂਜੀ ਜੀਰਜੀ ਪਾਜੀ ਗੁਰੂ ਭਾਈ ਦਾ ਕੰਮ ਇਹਨਾਂ ਨੇ ਨਰਦਾ ਕੀਤਾ ਫਿਲਮ ਦੇ ਵਿੱਚ ਮੈਨੂੰ ਇਹ ਦੱਸੋ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਬਹੁਤ ਵਧੀਆ ਗੁਰੂ ਨਾਲ ਕੰਮ ਕਰਨਾ ਮਤਲਬ ਸਭ ਤੋਂ ਪਹਿਲੀ ਗੱਲ ਹੈ ਵੀ ਪੰਜਾਬ ਦੇ ਵਿੱਚ ਬੜੇ ਅੱਛੇ ਅੱਛੇ ਐਕਟਰ ਕੰਮ ਕਰਦੇ ਨੇ ਬੜਾ ਅੱਛਾ ਸਿਨੇਮਾ ਬਣ ਰਿਹਾ ਬਟ ਸਟਿਲ ਵੀ ਨੀਡ ਵੈਰੀ ਗੁੱਡ ਫੇਸਿਸ ਤੇ ਸਾਨੂੰ ਬੜੀ ਧੀਰ ਤੋਂ ਵੇਟ ਸੀਗੀ ਤੇ ਉਹ ਵੇਟ ਮਿਲਦਾ ਪੂਰੀ ਹੋਈ ਗੁਰੂ ਦੇ ਰੂਪ ਚ ਕਿੰਨੇ ਚਿਰ ਬਾਅਦ ਹੋਈ ਇਸ ਨੂੰ ਤੁਸੀਂ ਦੱਸੋ ਇਹਨੇ ਟਾਈਮ ਹੋ ਗਿਆ ਭਾਜੀ ਹਰਦੀਪ ਨੇ ਬੜੀ ਸੋਹਣੀ ਗੱਲ ਕੀਤੀ ਸੀ ਕਿਤੇ ਗੁਰੂ ਦੀ ਗੁਰੂ ਨੂੰ ਜਦੋਂ ਅਸੀਂ ਪ੍ਰੋਫਾਈਲ ਵੇਖਦੇ ਆਂ ਲੱਗਦਾ ਯੰਗ ਧਰਮਿੰਦਰ ਹੈ ਹੈਨਾ ਤੇ ਕੋਈ ਬਿਲਕੁਲ ਉਹੀ ਸੱਚਮੁੱਚ ਪਰਦੇ ਦੇ ਵੇਖੋਗੇ ਕਿ ਧਰਮ ਭਾਜੀ ਜਦੋਂ ਨਾ ਜਵਾਨੀ ਵੇਲੇ ਦੇ ਤੁਹਾਨੂੰ ਨਜਰ ਆਉਂਦਾ ਕੀ ਬਾਤ ਹੈ ਬਾਜੀ ਵਾਹ ਜੀ ਅਸੀਂ ਉੱਥੇ ਦੇਖੀ ਹਾਂ ਸੋ ਬਹੁਤ ਅੱਛਾ ਪਰਫਾਰਮਰ ਔਰ ਬਹੁਤ ਪੈਨ ਇੰਡੀਆ ਗੈਲੋ ਤੁਸੀਂ ਪੈਨ ਨੈਸ਼ਨਲ ਇੰਟਰਨੈਸ਼ਨਲ ਸਟਾਰ ਪੰਜਾਬੀ ਸਿਨੇਮੇ ਨੂੰ ਮਿਲਣ ਜਾ ਰਿਹਾ ਤੇ ਇਹ ਬੜੀ ਸੋਹਣੀ ਗੱਲ ਹੈ ਸਾਨੂੰ ਲੋੜ ਸੀ ਤੇ ਥੈਂਕ ਯੂ ਗੁਰੂ ਥੈਂਕ ਯੂ ਵੈਰੀ ਲਾਡ ਸ਼ਾਪ ਆਰਡਰ ਤੁਸੀਂ ਆਪ ਲਿਖੀ ਹੈ ਹਾਂ ਜੀ ਠੀਕ ਹੈ ਜੀ ਦਿਮਾਗ ਦੇ ਵਿੱਚ ਕਨਸੈਪਟ ਜਦੋਂ ਲਿਖਦੇ ਆ ਇੱਕ ਫੇਸ ਹੁੰਦਾ ਵੀ ਹਾਂ ਐਸ ਪੀ ਐਸ ਦੇ ਕੋਲੋਂ ਆਪਾਂ ਇਹ ਕੰਮ ਕਰਵਾਣਾ ਠੀਕ ਹੈ ਨਾ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਕਾਫੀ ਟਾਈਮ ਬਾਅਦ ਅੱਲਾਹ ਦੇ ਨਾਲ ਕੰਮ ਕੀਤਾ ਜਦੋਂ ਵੀ ਤੁਸੀਂ ਕਰਦੇ ਪਹਿਲਾਂ ਇਹਨਾਂ ਨੂੰ ਵੀ ਦੱਸਿਆ ਵਰਨਾਈਸ ਲਈ ਤੇ ਕਿੰਨਾ ਇੱਕ ਲੰਬਾ ਸਫਰ ਰਿਹਾ ਇਹ ਦੇ ਵਿੱਚ ਮੈਨੂੰ ਲੱਗਦਾ ਇੱਕ ਸਾਲ ਲੱਗ ਗਿਆ ਸਾਰੀਆਂ ਡਿਸਕਸ਼ਨਸ ਕਰਦੇ ਹਾਂ ਜੈਮਿੰਗ ਕਰਦੇ ਹਾਂ ਕੈਰੈਕਟਰਸ ਸਾਰੇ ਫਿਲਮ ਦੇ 뮤직 ਨੂੰ ਗੱਲ ਕਰਦੇ ਆ ਇੱਕ ਵਰਕਸ਼ਾਪ ਸੀਗੀ ਸਾਰਿਆਂ ਨੇ ਸਾਰਿਆਂ ਦੀ ਸ਼ਮੂਲੀਅਤ ਸੀਗੀ ਭਾਜੀ ਬੈਠੇ ਸਾਰੇ ਜਣੇ ਬੈਠੇ ਤੇ ਡਿਸਕਸ਼ਨ ਕਰਦੇ ਕਰਾਂਦੇ ਫਿਲਮ ਬਣੀ ਹੈ ਸਾਰਿਆਂ ਦੇ ਨਾਲ ਸਾਰੇ ਕੈਰੈਕਟਰਸ ਦੀ ਗੱਲ ਕਰਦੇ ਆ ਤੇ ਮੈਨੂੰ ਲੱਗਦਾ ਇੱਕ ਅੱਛੀ ਬੜੀ ਖੂਬਸੂਰਤ ਜਰਨੀ ਰਹੀ ਹੈ ਜਿਹਦੇ ਵਿੱਚ ਸਾਰਿਆਂ ਨੇ ਇੰਜੋਏ ਕੀਤਾ ਜਾਨੀ ਬੜੀ ਖੂਬਸੂਰਤ ਸੀਗੀ ਤੇ ਫਿਲਮ ਵੀ ਬੜੀ ਖੂਬਸੂਰਤ ਬਣੀ ਹੈ ਬਾਕੀ ਤੁਸੀਂ ਵੇਖੇ ਤੁਸੀਂ ਸਭ ਤੋਂ ਵੱਡੀ ਗੱਲ ਇਹ ਵੀ ਤਕਰੀਬਨ 70% ਸਾਰੇ ਮਝਾਇ ਨਹੀਂ ਸੀ ਮਝਾਇਆ ਸੀ ਮਾਝਾ ਮਾਝਾ ਫਿਰ ਜਿੱਥੇ ਮਾਝਾਲੇ ਹੋਣ ਸੋ ਇਸ ਕਰਕੇ ਤੁਸੀਂ ਦੋ ਵਾਰੀ ਫਿਲਮ ਵੇਖ ਕੇ ਆ ਗਏ ਚਾਰ ਸੱਪਿਆਚਾਰ ਨੂੰ ਦਰਸਾਉਂਦੇ ਕੱਪੜੇ ਵੀ ਪਾਏ ਹੋ ਦਰਸ਼ਕਾਂ ਨੂੰ ਇਹ ਵੀ ਅਪੀਲ ਹੈ ਜੀ ਇੱਕ ਤੇ ਆਪਣੇ ਮॉम ਡੈਡ ਦਾ ਖਿਆਲ ਰੱਖੋ ਜੀ ਤੁਸੀਂ ਪਰਿਵਾਰ ਦੇ ਨਾਲ ਰਲ ਮਿਲ ਕੇ ਰਿਹਾ ਕਰੋ ਜਿਹੜਾ ਤੁਹਾਡਾ ਡ੍ਰੀਮ ਆ ਉਹਨੂੰ ਪੂਰਾ ਕਰੋ ਉਹਦੇ ਲਈ ਮਿਹਨਤ ਕਰੋ ਤੇ ਜੇ ਸ਼ੁੱਕਰਵਾਰ ਨੂੰ ਤੁਹਾਡੇ ਕੋਲ ਐਕਸਟਰਾ ਪੈਸੇ ਹੈਗੇ ਨੇ ਤੇ ਟਾਈਮ ਹੈਗਾ ਤੇ ਫਿਲਮ ਸਾਡੀ ਦੇਖ ਕੇ ਆਇਓ ਕਿਉਂਕਿ ਨਹੀਂ ਚਾਹ ਸੁਣਾ ਲਈ ਟਾਈਮ ਹੋਏਗਾ ਪੈਸੇ ਹੋਗੇ ਤਾਂ ਹੀ ਦੇਖਣ ਜਾਵਾਂਗੇ ਜੇ ਤੁਸੀਂ ਟਿਕਟ ਮੰਗ ਲਈਆਂ ਨਹੀਂ ਨਹੀਂ ਮੈਂ ਵੈਸੇ ਹੀ ਉਹ ਕਹਿ ਰਿਹਾ ਵਾਂ ਐਵੇਂ ਤੁਸੀਂ ਇਨਡਾਇਰੈਕਟ ਜੀ ਨੂੰ ਸੁਣਾਣਾ ਹੀ ਕਹਿ ਰਹੇ ਨਹੀਂ ਨਹੀਂ ਵੈਸੇ ਇਹ ਮੈਂ ਵੈਸੇ ਹੀ ਗੱਲ ਇੱਦਾਂ ਕਰਦਾ ਉਹ ਮੈਂ ਵੈਸੇ ਹੀ ਇਦਾਂ ਗੱਲ ਕਰਦਾ ਮੇਰੇ ਨਾਲ ਸਾਥ ਨਾ ਦੋ ਤੁਸੀਂ ਮੇਰੇ ਨਾਲ ਰਹਿਣਾ ਬੱਚਾ ਉਹ ਲੈ ਵਾਹ ਗੱਲ ਇਹ ਫਿਲਮ ਜ਼ਰੂਰ ਦੇਖ ਕੇ ਆ ਕਿਉਂਕਿ ਕਿਉਂਕਿ ਇੱਕ ਤਾਂ ਫਿਲਮ ਆਪਾਂ ਬਹੁਤ ਡਿਫਰੈਂਟ ਬਣਾਈ ਹੈ ਇਹ ਸੱਚੀ ਤੇ ਸਿਨੇਮਾ ਬਣਾਇਆ ਵਾ ਇਹਦੀ ਟੇਕਿੰਗ ਤੋਂ ਲੈ ਕੇ ਇਹਦੇ ਕਾਸਟਿਊਮਸ ਤੋਂ ਲੈ ਕੇ ਲੋਕੇਸ਼ਨਸ ਤੋਂ ਲੈ ਕੇ ਹਰ ਚੀਜ਼ ਆਰਟ ਤੋਂ ਲੈ ਕੇ ਹਰ ਚੀਜ਼ ਦਾ ਧਿਆਨ ਰੱਖਿਆ ਗਿਆ ਹੈ ਨਾਲੇ ਸਾdna ਪ੍ਰੋਡਿਊਸਰ ਮੁੰਡਾ ਕਲਕੱਤੇ ਦਾ ਜੁੜਿਆ ਜੀ ਤੇ ਮੈਂ ਨਹੀਂ ਚਾਹੁੰਦਾ ਭਾਜੇ ਤੇ ਇਸ ਕਰਕੇ ਤੁਸੀਂ ਫਿਲਮ ਦੇਖੋ ਤਾਂ ਕਿ ਇਦਾਂ ਦੇ ਹੋਰ ਪ੍ਰੋਡਿਊਸਰ ਵਧੀਆ ਆਉਣ ਤੇ ਆਪਾਂ ਆਪਣੇ ਸਿਨੇਮੇ ਨੂੰ ਵਧੀਆ ਤਰੀਕੇ ਦੇ ਨਾਲ ਪੇਸ਼ ਕਰ ਸਕੀਏ ਨਵੇਂ ਨਵੇਂ ਸਟੋਰੀਆਂ ਕਰ ਸਕੀਏ ਤੇ ਆਪਣੇ ਸਿਨੇਮੇ ਨੂੰ ਹੋਰ ਗਾਂ ਗਾਂ ਨਵਾਂ ਕਦਮ ਵੱਲ ਲੈ ਕੇ ਜਾ ਸਕੀਏ ਇੱਕ ਹੋਰ ਵੀ